ਇਸ ਤਰ੍ਹਾਂ ਕਿ ਮਿਤੀ ਪੰਜ ਚਾਰ ਪੱਚੀ ਨੂੰ ਐਸਐਚਓ ਸਰਦਾਰ ਗੁਰਵਿੰਦਰ ਸਿੰਘ ਦੀ ਨਿਗਰਾਨੀ ਹੇਠ ਏਐਸਆਈ ਗੁਰਮੁਖ ਸਿੰਘ ਨੇ ਦਾਣਾ ਮੰਡੀ ਦੇ ਕੋਲ ਇੱਕ ਨਾਕਾ ਲਗਾਇਆ ਸੀਗਾ, ਜਿੱਥੇ ਉਹਨਾਂ ਨੂੰ ਖਾਸ ਇਨਫੋਰਮੇਸ਼ਨ ਮਿਲਦੀ ਆ ਕਿ ਤਿੰਨ ਬੰਦੇ ਮੋਟਰਸਾਈਕਲ ਚੋਰੀ ਦਾ ਲੈ ਕੇ ਘੁੰਮ ਰਹੇ ਹਨ ਤੇ ਜੋ ਕੋਟਕਪੂਰਾ ਰੋਡ ਨੂੰ ਗਏ ਹਨ ਤੇ ਉਹ ਚੋਰੀ ਦੀ ਤਾਕ ਦੇ ਵਿੱਚ ਕਿਸੇ ਨੂੰ ਵੇਚਣਾ ਚਾਹੁੰਦੇ ਆ ਤੇ ਉਹਨਾਂ ਨੂੰ ਕਾਬੂ ਕੀਤਾ ਜਾ ਸਕਦਾ, ਜਿਸ ਦੇ ਵਿੱਚ ਕਾਫੀ ਮੁਸ਼ੱਕਤ ਕਰਨੀ ਪਈ ਆ। ਤੇ ਫਿਰ ਕੱਲ ਛੇ ਤਰੀਕ ਨੂੰ ਉਹ ਸਾਨੂੰ ਦੋ ਮੋਟਰਸਾਈਕਲ ਸਵਾਰ ਮਿਲ ਗਏ, ਚੋਰੀ ਦਾ ਮੋਟਰਸਾਈਕਲ ਉਹਨਾਂ ਕੋਲ ਬਰਾਮਦ ਹੋਇਆ।
ਜੀ, ਇਸ ਤੋਂ ਇਲਾਵਾ ਸਰ, ਜਿਹੜੇ ਕਿ ਕੋਈ ਸ਼ਟਰ ਵਗੈਰਾ ਵੀ ਭੰਨੇ ਗਏ ਸੀ, ਉਹ ਵੀ ਕੋਈ ਕਾਬੂ ਕੀਤੇ ਗਏ?
ਹਾਂਜੀ, ਇਹਨਾਂ ਨੇ ਬਲਕਿ ਤਿੰਨ ਚਾਰ ਵਾਰਦਾਤਾਂ ਮੰਨਿਆ, ਜਿੱਦਾਂ ਇੱਕ ਕੁਆੜੀਆਂ ਦੇ ਪਿੱਛੇ ਜੀ ਚੋਰੀ ਹੋਈ ਸੀਗੀ, ਇੱਕ ਭਾਂਡਿਆਂ ਵਾਲੇ ਤੇ ਚੋਰੀ ਹੋ ਗਈ ਸੀਗੀ, ਇੱਕ ਕਰਿਆਨਾ ਸ਼ਾਪ ਤੇ ਤਾਂ ਜਾਂ ਹੋਰ ਇੱਕ ਛੋਟੀਆਂ ਮੋਟੀਆਂ ਖੋਖੇ ਖਾਖੇ ਦੇ ਵਿੱਚ ਸ਼ਟਰ ਤੋੜੇ ਸੀ ਇਹਨਾਂ ਨੇ, ਤੇ ਉਹ ਚੋਰੀਆਂ ਮੰਨਦੇ ਪਏ ਆ।
ਸਰ, ਕੀ ਕੁਝ ਬਰਾਮਦ?
ਇਹਨਾਂ ਕੋਲ ਹਾਲ ਦੀ ਘੜੀ ਮੋਟਰਸਾਈਕਲ ਬਰਾਮਦ ਹੋ ਗਿਆ ਹੈ ਤੇ ਪੁਲਿਸ ਰਿਮਾਂਡ ਤੇ ਆਇਆ ਤੇ ਬਾਕੀ ਚੋਰੀਆਂ ਵੀ ਟਰੇਸ ਕਰਾਂਗੇ। ਸਾਰੇ ਮੋਟਰਸਾਈਕਲ ਕੋ ਬਰਾਮਦ ਹੋ ਗਿਆ ਤੇ ਬਾਕੀ ਪੁਲਿਸ ਰਿਮਾਂਡ ਲਿਆਇਆ, ਪੁੱਛਗਿੱਛ ਚੱਲਦੀ ਪਈ ਆ। ਜਿੱਦਾਂ ਵੀ ਜੋ ਵੀ ਸਾਹਮਣੇ ਆਊਗਾ ਤੁਹਾਨੂੰ ਦੱਸ ਦੱਸਿਆ ਜਾਵੇਗਾ।
ਸਰ, ਕਿੰਨੇ
ਚੋਰੀਆਂ ਮੰਨ ਗਏ ਜੀ ਜਦੋਂ ਵੀ ਸ਼ਟਰ ਜਿਹੜੇ ਮੰਨ ਮੰਨ ਗਏ
ਬਿਲਕੁਲ ਬਿਲਕੁਲ, ਚੋਰੀਆਂ ਮੰਨ ਕੇ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ।
ਸਰ, ਕਿੰਨੇ ਚੋਰਾਂ ਨੂੰ ਕਾਬੂ ਕੀਤੇ ਗਏ ਤੇ ਕਿੰਨੇ ਸਾਈਕਲ ਕਾਬੂ ਕੀਤੇ?
ਸ਼ਟਰ ਅਸੀਂ ਤੋੜੇ।
ਇੱਕ ਮੋਟਰਸਾਈਕਲ ਬਰਾਮਦ ਹੋਇਆ ਜੀ, ਦੋ ਚੋਰਾਂ ਨੂੰ ਬਰਾਮਦ ਅਹ ਗ੍ਰਿਫਤਾਰ ਕੀਤਾ ਗਿਆ।
ਕੀ ਨਾਮ ਕੀ ਹੈ ਸਰ ਉਹਨਾਂ ਦੇ?
ਇਹਨਾਂ ਦਾ ਨਾਮ ਹੈਗਾ ਮਨਪ੍ਰੀਤ ਸਿੰਘ ਸਨ of Gurmeet Singh, ਵਾਸੀ ਹਰਗੋਬਿੰਦ ਨਗਰ, ਤੇ ਦੂਸਰਾ ਹੈਗਾ ਅੰਮ੍ਰਿਤਪਾਲ ਸਿੰਘ ਲਾਲੀ ਸਨ of Nirmal Singh, ਵਾਸੀ ਬਾਬਾ ਜੀਵਨ ਸਿੰਘ ਬਸਤੀ ਜੈਤੋ।
ਇੱਕ ਇਹਦੇ ਵਿੱਚੋਂ ਫਰਾਰ ਵੀ ਦੱਸਿਆ ਜਾ ਰਿਹਾ ਜੀ?
ਇੱਕ ਫਰਾਰ ਆ, ਉਹਦੇ ਬਾਰੇ ਪੁੱਛਗਿੱਛ ਕਰ ਰਹੇ ਆ, ਉਹਨੂੰ ਵੀ ਅਰੈਸਟ ਕਰਾਂਗੇ। ਮਨਪ੍ਰੀਤ ਦੇ ਖਿਲਾਫ ਪਹਿਲਾਂ ਵੀ ਦੋ ਪਰਚੇ ਦਰਜ ਆ ਚੋਰੀ ਦੇ ਤੇ ਅੰਮ੍ਰਿਤਪਾਲ ਦੇ ਖਿਲਾਫ ਪਹਿਲਾਂ ਚਾਰ ਪਰਚੇ ਦਰਜ ਆ, ਚੋਰੀ ਦੇ ਪਰਚੇ ਦਰਜ ਆ ਇਹਨਾਂ ਦੇ ਖਿਲਾਫ। ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਪਈਆਂ ਤੇ ਚਲੋ ਸਾਡੀ ਪੁਲਿਸ ਵੀ ਪੈਟਰੋਲਿੰਗ ਕਰਦੀ ਆ, ਪੀਸੀਆਰ ਵੀ ਸਾਡੀ ਘੁੰਮਦੀ ਆ। ਤੇ ਮੈਂ ਇੱਕ ਦੁਕਾਨਦਾਰਾਂ ਨੂੰ ਵੀ ਰਿਕੁਐਸਟ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਆਪਣੇ ਦੁਕਾਨਾਂ ਦੇ ਬਾਹਰ ਕੈਮਰੇ ਲਾਓ, ਜਿਹਦੇ ਵਿੱਚ ਦੁਕਾਨ ਤਾਂ ਕਵਰ ਹੋਵੇ ਵੀ, ਰੋਡ ਵੀ ਕਵਰ ਹੋਵੇ, ਅਤੇ ਚੌਕੀਦਾਰ ਵੀ ਰੱਖਣ। ਗਾਹੇ ਬਗਾਹੇ ਅਸੀਂ ਚੈੱਕ ਕਰਦੇ ਆ, ਮੈਂ ਵੀ ਚੈੱਕ ਕਰਦਾ, ਐਸਐਚਓ ਸਾਹਿਬ ਵੀ ਚੈੱਕ ਕਰਦੇ ਆ। ਤੇ ਬਾਕੀ ਮੈਂ ਇਹਨਾਂ ਨੂੰ ਅਪੀਲ ਕਰਦਾ, ਜਿਹੜੇ ਗਲਤ ਅਨਸਰ ਹੈਗੇ ਆ, ਕਿ ਗਲਤ ਕੰਮ ਛੱਡ ਕੇ ਮੁੱਖ ਧਾਰਾ ਵਿੱਚ ਸ਼ਾਮਲ ਹੋਣ, ਨਹੀਂ ਤਾਂ ਇਹਨਾਂ ਦੇ ਖਿਲਾਫ ਇਹਦੇ ਸਖਤ ਤੋਂ ਸਖਤ ਕਾਰਵਾਈ ਹੁੰਦੀ ਰਹੇਗੀ।